ਅੱਜ ਅਸੀਂ ਜੋ ਟੀ ਪੁਆਇੰਟ ਆ ਹਾਈਵੇ ਤੇ ਭੋਗਪੁਰ ਸ਼ਹਿਰ ਆ, ਇਹ ਜ਼ਿਲ੍ਹਾ ਜਲੰਧਰ 'ਚ ਪੈਂਦਾ, ਇੱਥੇ ਧਰਨਾ ਦਿੱਤਾ ਗਿਆ ਸਾਰੀਆਂ ਸਿਆਸੀ ਪਾਰਟੀਆਂ ਤੇ ਸੰਸਥਾਵਾਂ ਵੱਲੋਂ। ਤੁਹਾਨੂੰ ਪਤਾ ਹੈ ਕਿ ਥੋੜ੍ਹੇ ਦਿਨਾਂ ਤੋਂ ਜੋ ਸ਼ੂਗਰ ਮਿੱਲ, ਖੰਡ ਮਿੱਲ ਭੋਗਪੁਰ ਦੀ ਆ, ਉਹਦੇ ਵਿੱਚ CNG plant ਲੱਗ ਰਿਹਾ। ਉਹਦੀ ਵਿਰੋਧਤਾ ਦੇ ਲਈ ਸਾਰੀਆਂ ਪਾਰਟੀਆਂ, ਮਜ਼ਦੂਰ ਵਰਗ ਜਿੰਨੇ ਵੀ ਆ, ਜੋ ਵੀ ਹੈ ਲੋਕ ਏਰੀਏ ਦੇ, ਸਾਰੇ ਸੜਕਾਂ ਤੇ ਉਤਰੇ ਆ ਕਿ ਇਹ ਪਲਾਂਟ ਨਹੀਂ ਲੱਗਣਾ ਚਾਹੀਦਾ, ਕਿਉਂਕਿ ਇਸ ਪਲਾਂਟ ਦੇ ਲੱਗਣ ਦੇ ਨਾਲ ਜਿੰਨਾ ਵੀ ਸ਼ਹਿਰਾਂ ਦਾ, ਜ਼ਿਲ੍ਹਾ ਜਲੰਧਰ ਤੇ ਹੋਰ ਲਾਗੇ ਲਾਗੇ ਜੋ ਵੀ ਹੈ, ਸਾਰਾ ਗੰਦਾ ਕੂੜਾ ਤੇ ਗਿੱਲਾ ਤੇ ਸੁੱਕਾ ਕੂੜਾ ਸਾਰਾ ਇੱਥੇ ਮਿੱਲ ਦੇ ਵਿੱਚ ਆਉਣਾ। ਮਿੱਲ ਦੇ ਵਿੱਚ ਉਹ ਕੂੜਾ ਆ ਕੇ ਉਹ ਪ੍ਰਦੂਸ਼ਣ ਬਣਦਾ ਉਹਦਾ, ਉਹ ਪ੍ਰਦੂਸ਼ਣ ਬਣਨ ਦੇ ਨਾਲ ਬਿਮਾਰੀਆਂ ਫੈਲਣੀਆਂ। ਇਸ ਸੰਬੰਧ 'ਚ ਬੜਾ ਵੱਡਾ ਇਹ ਕਦਮ ਚੱਕਿਆ ਇੱਥੇ ਜੋ ਭੋਗਪੁਰ ਮਾਰਕੀਟ ਐਸੋਸੀਏਸ਼ਨ ਆ, ਉਹਦੇ ਜੋ ਨੌਜਵਾਨ ਹੈ, ਉਹਨਾਂ ਨੇ ਪਹਿਲਾਂ ਮੁੱਦਾ ਚੱਕਿਆ ਸੀ। ਉਸ ਤੋਂ ਬਾਅਦ ਸਾਰੀਆਂ ਸੰਸਥਾਵਾਂ ਨਾਲ ਰਲ ਗਈਆਂ ਤੇ ਇਹਦੇ ਵਿੱਚ ਆਪਾਂ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ। ਦੇਖਦੇ ਹਾਂ ਅੱਗੇ ਜਾ ਕੇ ਕੀ ਹੁੰਦਾ। ਇਹ ਧਰਨਾ ਤਾਂ ਦਿੱਤਾ ਗਿਆ ਕਿ ਬਿਲਕੁਲ ਇਹ ਜਿਹੜਾ ਪਲਾਂਟ ਹੈ, ਇਹਨੂੰ ਬੰਦ ਕੀਤਾ ਜਾਵੇ। ਮੇਰੇ ਗੁਰਵਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ, ਭੋਗਪੁਰ।
ਬੜਾ ਬਲ ਹੁੰਦਾ। ਜਦੋਂ ਤਿੰਨ ਕਾਨੂੰਨ ਰੱਦ ਕਰਾਏ, ਕੋਈ ਨਹੀਂ ਮੰਨਦਾ ਸੀ ਕਿ ਕਾਨੂੰਨ ਰੱਦ ਹੋ ਜਾਣਗੇ। ਜੇ ਦਿੱਲੀ ਦੇ ਮਾਹੌਲ ਦੇ ਹਿਸਾਬ ਦੇ ਨਾਲ, ਆਹ ਸੰਗਤਾਂ ਦੇ ਇਕੱਠ ਦੇ ਨਾਲ, ਆਹ ਉਹੀ ਮੂਰਤਾਂ ਬੈਠੀਆਂ ਨੇ, ਤੇ ਜੇ ਲਾਇਆ ਜਾਵੇ ਤੇ ਜਿਹੜਾ ਆਹ ਪਲਾਂਟ ਆ ਨਾ, ਉਹ ਜਿੱਦਾਂ ਹਾਥੀ ਸੀ ਨਾ, ਇਹ ਚੀਂਟੀ ਦੇ ਬਰਾਬਰ ਵੀ ਹੈ ਨਹੀਂਗਾ। ਇਹ ਤਾਂ ਆਪਾਂ 2-4 ਦਿਨ ਦੀ ਖੇਲ ਆ, ਉਹ ਮਗਰ ਟਰਾਲੀਆਂ, ਟਰੈਕਟਰ ਕਿੰਨੇ।
ਇੱਕ ਆਪ ਜੀ ਨੂੰ ਅਹਿਮ ਅੱਜ ਇੱਕ ਅਨਾਉਂਸਮੈਂਟ ਕਰਨ ਜਾ ਰਿਹਾ। ਸਾਡੇ ਕੋਲੇ ਪ੍ਰੈਸ ਕਲੱਬ ਤੋਂ, ਭੋਗਪੁਰ ਦੇ ਸਾਰੇ ਹੀ ਪ੍ਰੈਸ ਕਲੱਬ ਦੇ ਬਲਵਿੰਦਰ ਸਿੰਘ ਭੰਗੂ ਪ੍ਰਧਾਨ ਜੀ ਦੀ ਪ੍ਰਧਾਨਗੀ ਹੇਠ, ਟਰਾਂਸਪੋਰਟ ਪ੍ਰਧਾਨ ਬਾਬਾ ਸੁਰਜੀਤ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਟੋਨੀ ਸ਼ਰਮਾ ਜੀ, ਪੂਰੀ ਆਪਣੀ ਪ੍ਰੈਸ ਦੀ ਟੀਮ ਦੇ ਨਾਲ ਸਾਡੇ ਕੋਲੇ ਪਹੁੰਚੇ ਨੇ। ਇਹਨਾਂ ਦੇ ਵਿੱਚ ਇੱਕ ਬਹੁਤ ਵੱਡੀ ਅਹਿਮ ਖਬਰ ਜੋ ਆਪ ਸਭ ਦੇ ਵਿੱਚ ਸਾਹਮਣੇ ਰੂਬਰੂ ਕਰਨ ਜਾ ਰਹੇ ਹਾਂ ਕਿ ਸਾਡੇ ਬਾਬਾ ਸੁਰਜੀਤ ਜੀ ਵੱਲੋਂ ਇਹ ਐਲਾਨ ਕੀਤਾ ਗਿਆ ਕਿ ਜਦ ਤੱਕ ਇਸ ਮਿੱਲ ਨੂੰ ਰਿਟਨ ਦੇ ਰੂਪ ਦੇ ਵਿੱਚ ਬੰਦ ਕਰਨ ਦਾ ਐਲਾਨ ਨਹੀਂ ਮਿਲ ਜਾਂਦਾ, ਤਦ ਤੱਕ ਉਹ ਮਰਨ ਵਰਤ ਤੇ ਬੈਠਣ ਜਾ ਰਹੇ ਨੇ। ਬੋਲੇ ਸੋ ਨਿਹਾਲ। ਸੁਰਜੀਤ ਜੀ ਨੇ ਸਾਡੇ ਨਾਲ ਸਾਂਝੇ ਕੀਤੇ ਨੇ।
ਉਹ ਪਲਾਂਟ ਬਹੁਤ ਹੀ ਸਕਸੈਸਫੁਲ ਚੱਲਿਆ, ਅੱਜ ਵੀ ਚੱਲ ਰਿਹਾ। ਉਹ ਪੂਰੇ ਪਿੰਡ ਨੂੰ ਉਹ ਗੈਸ ਦਿੰਦੇ ਆ, ਬਾਇਓ ਗੈਸ ਦਿੰਦੇ ਆ। ਪਿੰਡ ਦਾ ਹੀ ਗੋਹਾ ਲੈਂਦੇ ਆ, ਗੋਹਾ ਤੋਲ ਕੇ ਲੈ ਲੈਂਦੇ ਆ, ਉਹਦੇ ਤੋਂ ਬਣਾ ਲੈਂਦੇ ਆ। ਜਿੰਨੀ ਗੈਸ ਬਣ ਗਈ, ਜਿੰਨਾ ਤੁਹਾਡਾ ਗੋਹਾ ਹੋ ਗਿਆ, ਉਹਨੂੰ ਕੰਪਨਸੇਟ ਕਰਕੇ ਤੇ ਉਹ ਵੰਡ ਦਿੰਦੇ ਆ। ਹੁਣ
ਆਪਣੇ ਇਲਾਕੇ ਦੇ ਬਹੁਤ ਸਾਰੇ ਪਿੰਡ, 83 ਪਿੰਡ ਮੇਰਾ ਖਿਆਲ ਬਲਾਕ ਦੇ ਆ, ਬਾਕੀ 13 ਵਾਰਡ ਸ਼ਹਿਰ ਦੇ ਆ। ਤੇ ਆਪਾਂ ਜੇ ਧਰਨਾ ਲਾਉਣਾ ਪਿਆ ਤੇ ਆਪਾਂ ਇੱਕ ਇੱਕ ਦੋ ਦੋ ਪਿੰਡ ਵੰਡ ਲਾਂਗੇ ਇੱਥੇ 15। ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿਹੜੇ ਮੇਰੇ ਵੀਰ ਭਰਾ ਖੜੇ ਨੇ, ਪਲੀਜ਼ ਆ ਕੇ ਬਹਿ ਜਾਓ ਇੱਥੇ ਅੱਗੇ।
ਸਾਰਿਆਂ ਨੂੰ ਬੇਨਤੀ ਕਰਦਾ, ਬਹਿ ਜਾਓ, ਬਹੁਤ ਖੁੱਲ੍ਹੀ ਥਾਂ ਆ, ਬਹਿ ਜਾਓ ਆ ਕੇ ਮੇਰਾ ਭਰਾ। ਸੋ ਅੱਜ ਅਸੀਂ ਭੋਗਪੁਰ ਖੰਡ ਮਿਲ ਦੇ ਵਿੱਚ ਜੋ ਬਾਇਓ CNG plant ਲੱਗ ਰਿਹਾ ਹੈ, ਉਸ ਨੂੰ ਰੋਕਣ ਦੇ ਵਾਸਤੇ ਇਕੱਤਰ ਹੋਏ ਹਾਂ।
ਧਰਮ ਨਹੀਂ, ਸਿਰਫ ਇੱਕੋ ਇੱਕ ਧਰਮ ਹੈ, ਮਨੁੱਖਤਾ। ਸਾਡਾ ਜੀਵਨ, ਸਾਡਾ ਪਾਣੀ, ਸਾਡੀ ਹਵਾ, ਜਿਹਦੇ ਵਾਸਤੇ ਤੁਸੀਂ ਇਕੱਤਰ ਹੋਏ ਹੋ। ਸਾਰੇ ਮੁਲਾਜ਼ਮ ਵੀਰਾਂ ਨੂੰ ਬੇਨਤੀ ਆ ਵੀ ਕੋਈ ਵੀ ਰਾਜਨੀਤਿਕ ਗੱਲ ਆਪਾਂ ਇੱਥੇ ਨਹੀਂ ਕਰਨੀ, ਸਿਰਫ ਮਨੁੱਖਤਾ ਦੀ ਗੱਲ ਔਰ ਮਿਲ ਨੂੰ
ਇਹ ਜਿਹੜਾ
CNG ਸਾਡੇ ਕੋਲ ਨੇ, ਰਿਪੋਰਟਾਂ ਸਾਰੀਆਂ ਜਾਂਦੀਆਂ, ਮੈਂ ਕਹਿਣਾ ਵੀ ਬੰਦੇ ਦਾ ਬੈਠਦੇ ਸਾਰੇ ਬਹਿ ਜਾਓ ਵੀਰ ਜੀ, ਸਾਰੇ ਬਹਿ ਜਾਓ ਯਾਰ।
ਇਹਦੇ ਨਾਲ ਸਾਡੀ ਜਿਹੜੀ ਆਉਣ ਵਾਲੀ ਬਹੁਤ ਫਰਕ ਪੈਣਾ ਆ।
ਸਾਰੇ ਜਿੰਨੀ
ਸਾਡੇ ਬੱਚਿਆਂ ਨੂੰ ਇਹਦਾ ਬਹੁਤ ਫਰਕ ਪੈਣਾ। ਅਸੀਂ ਨਹੀਂ ਚਾਹੁੰਦੇ CNG plant ਲੱਗੇ।
ਜਿੰਨਾ ਚਿਰ ਕੋਈ ਬੈਠਦਾ ਨਹੀਂ, ਓਨਾ ਚਿਰ ਅਗਲਾ ਪ੍ਰੋਗਰਾਮ ਨਹੀਂ
ਕਿਉਂਕਿ ਅਸੀਂ DC ਸਾਹਿਬ ਨੂੰ ਮਿਲੇ, ਸਾਰਿਆਂ ਨੂੰ ਮਿਲੇ, ਸਾਡੀ ਕਿਸੇ ਨੇ ਆਵਾਜ਼ ਸੁਣੀ।
ਅੱਜ ਦਾ ਆਪਣਾ
ਇਸ ਕਰਕੇ ਅੱਜ ਅਸੀਂ ਇਹ ਧਰਨਾ ਲਾਇਆ।
ਜਦੋਂ ਮੈਂ ਮੋਹਰੇ
ਦੇਖੋ, ਕਾਫੀ ਦਿਨਾਂ ਤੋਂ ਸਾਂਝਾ ਸੰਘਰਸ਼ ਜਿਹੜਾ ਉਹ ਚੱਲ ਰਿਹਾ ਹੈਗਾ ਆ। ਜਿਸ ਦਿਨ ਮੁੱਖ ਮੰਤਰੀ ਸਾਹਿਬ ਦਾ ਘਿਰਾਓ ਕੀਤਾ ਸੀਗਾ, ਉਸ ਦਿਨ DC ਸਾਹਿਬ ਮੌਕੇ ਤੇ ਆਏ ਸੀਗੇ। ਉਹਨਾਂ ਨੂੰ ਦੱਸਿਆ ਕਿ ਇਹ ਪਲਾਂਟ ਜਿਹੜਾ ਆ ਇਲਾਕੇ ਨੂੰ ਸੂਟ ਨਹੀਂ ਕਰਦਾ, ਐਨਵਾਇਰਮੈਂਟ ਨੂੰ ਸੂਟ ਨਹੀਂ ਕਰਦਾ, ਟ੍ਰੈਫਿਕ ਨੂੰ ਸੂਟ ਨਹੀਂ ਕਰਦਾ, ਥੱਲੇ ਦੇ ਪੀਣ ਵਾਲੇ ਪਾਣੀ ਨੂੰ ਪ੍ਰਭਾਵਿਤ ਕਰੇਗਾ ਤੇ ਜਿਹੜੀ ਸਾਡੀ ਜ਼ਮੀਨ ਹੈ, ਉਹ ਜ਼ਮੀਨ ਜਿਹੜੀ ਆ ਉਹ ਨਵੇਂ ਪ੍ਰੋਡਕਟ ਪੈਦਾ ਕਰਨ ਵਾਸਤੇ, ਨਵੀਂ ਖੇਤੀ ਨੂੰ ਉਜਾਗਰ ਕਰਨ ਵਾਸਤੇ ਜਿਹੜੀ ਸਾਡੀ ਉਹ ਜ਼ਮੀਨ ਹੈ। ਸੋ ਇਹ ਜਿਹੜਾ ਸਮਝੌਤਾ ਕੰਪਨੀ ਦੇ ਦਰਮਿਆਨ ਔਰ ਮਿੱਲ ਦੇ ਚੇਅਰਮੈਨ ਦੇ ਦਰਮਿਆਨ ਹੋਇਆ, ਇਹ ਗਲਤ ਹੈ। ਤੇ DC ਸਾਹਿਬ ਨੇ ਉਸ ਦਿਨ ਕੰਮ ਬੰਦ ਕਰਾ ਦਿੱਤਾ ਸੀ ਤੇ ਔਰ ਉਹਨਾਂ ਨੇ ਕਿਹਾ ਕਿ ਅਸੀਂ ਦੁਬਾਰਾ ਜਿਹੜੀ ਮੀਟਿੰਗ ਇਹਦੀ ਬੁਲਾਵਾਂਗੇ, ਸਾਰੇ ਮਹਿਕਮੇ ਵਾਲਿਆਂ ਨੂੰ ਬੁਲਾਵਾਂਗੇ ਤੇ ਕੰਮ ਅਸੀਂ ਬੰਦ ਕਰ ਦਿੰਦੇ ਹਾਂ। ਲੇਕਿਨ ਇਹ ਬੜੀ ਮੰਦਭਾਗੀ ਗੱਲ ਹੈ ਕਿ ਪਰਸੋਂ ਚੌਥੇ ਜਿਹੜਾ ਸੀਗਾ, ਉਹ ਬਿਨਾਂ ਕਿਸੇ ਨੂੰ ਭਰੋਸੇ 'ਚ ਲਿਆ, ਬਿਨਾਂ ਕੋਈ ਅਗਲੀ ਗੱਲ ਕੀਤਾ ਜਿਹੜਾ ਸੀ ਉੱਥੇ ਕੰਮ ਸ਼ੁਰੂ ਕਰਾ ਦਿੱਤਾ ਗਿਆ। ਸੋ ਇਸ ਕਰਕੇ ਲੋਕ ਫਿਰ ਰੋਹ ਦੇ ਵਿੱਚ ਆਏ ਕਿ ਜਿਹੜੀ ਵਾਅਦਾ ਖਿਲਾਫੀ ਸਾਡੇ ਨਾਲ ਹੋਈ ਹੈ, ਉਹਦੇ ਲਈ ਜਿਹੜਾ ਆ ਅਸੀਂ ਫਿਰ ਹੁਣ ਅਗਲਾ ਸੰਘਰਸ਼ ਜਿਹੜਾ ਉਹ ਐਲਾਨਿਆ ਆ। ਅੱਜ ਅਸੀਂ ਇਕੱਠੇ ਹੋਏ ਸੀਗੇ ਇੱਥੇ ਔਰ ਅਸੀਂ ਧਰਨਾ ਲਾ ਕੇ ਬੈਠੇ ਆ ਤਾਂ ਕਿ ਇਸ ਪਲਾਂਟ ਨੂੰ ਮੁਕੰਮਲ ਤੌਰ ਤੇ ਬੰਦ ਕਰਵਾਇਆ ਜਾਵੇ। ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਰਾ ਇਸ ਇਲਾਕੇ ਦਾ ਸਮੁੱਚਾ ਭਾਈਚਾਰਾ ਜਿਹੜਾ ਆ ਉਹ ਇੱਥੇ ਪਹੁੰਚਿਆ ਆ, ਵੱਡੀ ਗਿਣਤੀ 'ਚ ਲੋਕ ਪਹੁੰਚੇ।
ਕੋਟਲੀ ਸਾਹਿਬ ਜੀ, ਇੱਕ ਤੁਹਾਨੂੰ ਸਵਾਲ ਆ ਕਿ ਜਿਹੜੀ ਮੌਕੇ ਦੀ ਪੰਜਾਬ ਸਰਕਾਰ ਆ ਜਾਂ ਉਹਦੇ ਨੁਮਾਇੰਦੇ ਜਾਂ ਲੋਕਲ ਨੁਮਾਇੰਦਾ ਇਹਦੇ ਵਿੱਚ ਕੋਈ ਸ਼ਿਰਕਤ ਕਰਦੀ ਤੇ ਦਿਸਦਾ ਨਹੀਂ ਰਿਹਾ ਉਹ।
ਦੇਖੋ, ਇਹ ਤਾਂ ਮੈਂ ਉਹਦੇ ਤੇ ਤਾਂ ਕੋਈ ਟਿੱਪਣੀ ਨਹੀਂ ਕਰ ਸਕਦਾ, ਲੇਕਿਨ ਸਾਰਿਆਂ ਨੂੰ ਚਾਹੀਦਾ ਕਿ ਭੋਗਪੁਰ ਸ਼ਹਿਰ ਨੂੰ ਬਚਾਉਣ ਦੇ ਲਈ ਆਪਾਂ ਇਕੱਠੇ ਹੋਈਏ ਤੇ ਕੋਈ ਪਾਰਟੀ ਦਾ ਸਵਾਲ ਨਹੀਂ ਆ, ਇਹ ਆਉਣ ਵਾਲੀ ਜਨਰੇਸ਼ਨ ਤੇ ਆਉਣ ਵਾਲੀ ਸਾਡੀਆਂ ਪੀੜ੍ਹੀਆਂ ਦਾ ਸਵਾਲ।
ਧੰਨਵਾਦ ਜੀ, ਧੰਨਵਾਦ।
ਬਹਿਲ ਸਾਹਿਬ, ਕੀ ਕਹਿਣਾ ਚਾਹੁੰਦੇ ਇਸ ਸੰਬੰਧ ਵਿੱਚ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆ, ਅੱਜ ਸਾਰੀਆਂ ਭੋਗਪੁਰ ਦੀਆਂ ਜਿਹੜੀਆਂ ਦੁਕਾਨਦਾਰ, ਕਿਸਾਨ ਜਥੇਬੰਦੀਆਂ, ਪਿੰਡਾਂ ਦੇ ਸਰਪੰਚ, ਪੰਚ ਨੇ ਜਿਹੜਾ ਸਾਡਾ ਸਾਥ ਦਿੱਤਾ ਆ ਕਿ ਜਿਹੜਾ ਕਿ ਮਿੱਲ ਦੇ ਵਿੱਚ CNG ਜਿਹੜਾ ਪਲਾਂਟ ਲੱਗ ਰਿਹਾ, ਉਹ ਸਾਰਿਆਂ ਨੂੰ ਪਤਾ ਹੈਗਾ ਕਿ ਉਹ ਸਾਡੇ ਆਉਣ ਵਾਲੇ ਜਿਹੜੇ ਬੱਚੇ ਆ ਜਾਂ ਸਾਡੇ ਬਜ਼ੁਰਗ ਆ ਜਾਂ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ, ਉਹਦੇ ਲਈ ਬਹੁਤ ਖਤਰਨਾਕ ਆ। ਸੋ ਮੈਂ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਇੱਕ ਰਿਕੁਐਸਟ ਕਰਨੀ ਚਾਹੁੰਦਾ ਆ ਕਿ ਸਾਡੇ ਬੱਚਿਆਂ ਨੂੰ ਲੰਗੜਾ ਲੂਲਾ ਨਾ ਰੱਖਿਆ ਜਾਵੇ, ਕਿ ਆਉਣ ਵਾਲੀ ਜਿਹੜੀ ਪੀੜ੍ਹੀ ਉਹਨੂੰ ਉਹਦਾ ਬਚਾਅ ਕਰ ਸਕੀਏ। ਇਸ ਕਰਕੇ ਇਹ ਜਿਹੜਾ ਪਲਾਂਟ ਆ, ਅਸੀਂ ਸਾਰੇ ਭੋਗਪੁਰ ਵਾਸੀ, ਆਲੇ ਦੁਆਲੇ ਦੇ ਪਿੰਡ ਦੇ ਲੋਕ ਜਿਹੜੇ ਆ, ਇਹਦਾ ਪੂਰਨ ਤੌਰ ਤੇ ਜਿਹੜਾ ਆ ਵਿਰੋਧ ਕਰਦੇ ਆ ਔਰ ਅਸੀਂ ਇਹ ਪਲਾਂਟ, CNG plant Bhogpur ਦੇ ਵਿੱਚ ਬਿਲਕੁਲ ਵੀ ਲੱਗਣ ਨਹੀਂ ਦੇਵਾਂਗੇ।
ਧੰਨਵਾਦ ਜੀ, ਧੰਨਵਾਦ। ਸਾਰਿਆਂ ਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਆਦਾ ਕੁਝ ਨਹੀਂ ਕਹਿਣਾ ਕਿਉਂਕਿ ਸੰਖੇਪ ਸ਼ਬਦਾਂ ਵਿੱਚ ਦੋ ਲਫ਼ਜ਼ ਕਹਿਣੇ ਮੈਂ। ਇੱਕ ਤਾਂ ਇਹ ਆ ਕਿ ਬੜੀ ਖੁਸ਼ੀ ਦੀ ਗੱਲ ਆ ਕਿ ਸਿਆਸਤ ਤੋਂ ਉੱਪਰ ਉੱਠ ਕੇ ਜਿਹੜਾ ਤੁਸੀਂ ਇਹ ਪਰਉਪਕਾਰ ਕਰ ਰਹੇ ਆ, ਇਹ ਬੜਾ ਵੱਡਾ ਯੋਗਦਾਨ ਤੁਹਾਡਾ, ਕਿਉਂਕਿ ਪਲਾਂਟ ਬਾਰੇ ਤਾਂ ਮੈਂ ਦੱਸਣਾ ਨਹੀਂ, ਤੁਹਾਨੂੰ ਪਤਾ ਹੀ ਹੈ ਪਲਾਂਟ ਬਾਰੇ ਜੋ ਬੁਲਾਰਿਆਂ ਤੁਹਾਨੂੰ ਦੱਸਿਆ, ਇੰਨੇ ਚਿਰ ਤੋਂ ਸਾਡਾ ਸੰਘਰਸ਼ ਚੱਲਦਾ। ਤੇ ਭੋਗਪੁਰ ਜੋ ਮਾਰਕੀਟ ਐਸੋਸੀਏਸ਼ਨ ਦੇ ਜੋ ਸਾਡੇ ਨੌਜਵਾਨ ਆ, ਇਹਨਾਂ ਬਾਰੇ ਮੈਂ ਜ਼ਰੂਰ ਕਹੂੰਗਾ ਕਿ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ। ਹੋਰ ਵੀ ਇਹ ਕੰਮ ਬੜੇ ਕਰਦੇ ਆ, ਪਰ ਇਹਦੇ ਵਿੱਚ ਜਦੋਂ ਇਹਨਾਂ ਨੇ ਇਹ ਮੁੱਦਾ ਚੱਕਿਆ, ਇਸ ਮੁੱਦੇ ਦੇ ਵਿੱਚ ਕਿਸਾਨ ਜਥੇਬੰਦੀਆਂ, ਹੋਰ ਸੰਸਥਾਵਾਂ ਜਿੰਨੀਆਂ ਵੀ ਸਾਡੀਆਂ ਹੈਗੀਆਂ, ਸਾਡੀ ਪ੍ਰੈਸ ਕਲੱਬ ਹੋਈ, ਪ੍ਰੈਸ ਭਾਈਚਾਰਾ ਹੋਇਆ ਸਾਡਾ, ਟਰਾਂਸਪੋਰਟ ਹੋਈ, ਜਿੰਨੀ ਵੀ, ਸਾਰਿਆਂ ਨੂੰ ਉਤਸ਼ਾਹ ਮਿਲਿਆ ਇਸ ਗੱਲ ਨਾਲ ਕਿ ਇਹ ਜਿਹੜਾ ਕੰਮ ਹੈ ਇਦਾਂ ਦਾ, ਇਹ ਬੰਦ ਹੋਣਾ ਚਾਹੀਦਾ। ਇਹਦੇ ਵਿੱਚ ਮੈਂ ਇੱਕ ਛੋਟਾ ਜਿਹਾ ਸ਼ੇਰ ਬੋਲਣਾ। ਦੇਸ਼ ਮੇਰੇ ਦੇ ਐ ਮਜ਼ਦੂਰੋ, ਦੇਸ਼ ਮੇਰੇ ਦੇ ਐ ਮਜ਼ਦੂਰੋ, ਕਿਰਤੀ ਤੇ ਕਿਰਸਾਨੋ, ਕਿਉਂ ਸੁੱਤੇ ਤੁਸੀਂ ਗੂੜ੍ਹੀ ਨੀਂਦੇ? ਜਰਾ ਆਪਣੇ ਫਰਜ਼ ਪਛਾਣੋ। ਉਹ ਅੰਨ੍ਹੀ ਪੀਂਹਦੀ ਤੇ ਕੁੱਤਾ ਚੱਟਦਾ, ਬੈਠੀ ਦੁੱਧ ਦੀ ਰਾਖੀ ਬਿੱਲੀ ਮਾਣੋ। ਸ਼ੌਂਕੀ ਚਾਲ ਸਮੇਂ ਦੀ ਕਹਿੰਦੀ, ਹੁਣ ਨਾ ਲੰਮੀਆਂ ਤਾਣੋ। ਲਾਮਬੰਦ ਹੋ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।